Ludhiana 'ਚ ਵੋਟਾਂ ਦੀ ਗਿਣਤੀ ਜਾਰੀ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਨੇ। ਤਾਂ ਦੱਸ ਦਈਏ ਕਿ ਪੰਜ ਰੁਝਾਨ ਜਿਹੜੇ ਨੇ, ਯਾਨੀ ਕਿ ਪੰਜ ਰਾਊਂਡਸ ਦੀ ਗਿਣਤੀ ਜਿਹੜੀ ਹੈ ਉਹ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ bharat bhushan ashu ਪਛੜੇ ਹੋਏ ਨੇ। ਅਠਾਈ ਸੌ ਵੋਟਾਂ ਦੇ ਨਾਲ aam aadmi party ਦੇ sanjeev arora ਇਸ ਵੇਲੇ ਅੱਗੇ ਚੱਲ ਰਹੇ ਨੇ। ਤਾਂ ਤੀਜੇ ਤੇ ਭਾਜਪਾ ਤੇ ਚੌਥੇ ਨੰਬਰ ਤੇ ਅਕਾਲੀ ਦਲ ਹੈ। ਤਾਂ ਦੱਸ ਦਈਏ ਕਿ ਟੱਕਰ ਜਿਹੜੀ ਹੈ ਇਸ ਵੇਲੇ ਉਹ ਤਾਂ ਜਿਹੜੀ bharat bhushan ashu ਤੇ sanjeev arora ਵਿਚਾਲੇ ਵਿਖਾਈ ਦੇ ਰਹੀ ਹੈ। ਹਾਲਾਂਕਿ ਸ਼ੁਰੂਆਤੀ ਰੁਝਾਨ ਤੋਂ ਹੀ sanjeev arora ਜਿਹੜੇ ਨੇ ਉਹ ਪਹਿਲੇ ਨੰਬਰ ਤੇ ਚੱਲ ਰਹੇ ਨੇ। ਤਾਂ ਹਲਕਾ ਪੱਛਮੀ ਦੀ ਜਿਮਨੀ ਚੋਣ ਦੇ ਲਈ ਵੋਟਾਂ ਦੀ ਗਿਣਤੀ ਜਾਰੀ ਹੈ ਤੇ ਉੱਥੇ bharat bhushan ashu ਜਿੱਥੇ ਦੂਜੇ ਨੰਬਰ ਤੇ ਨੇ ਤੇ ਉਧਰ sanjeev arora ਪਹਿਲੇ ਨੰਬਰ ਤੇ ਨੇ। ਪਹਿਲੇ ਰਾਊਂਡ ਤੋਂ ਹੀ sanjeev arora ਪਹਿਲੇ ਨੰਬਰ ਤੇ ਬਣੇ ਹੋਏ ਨੇ, ਤਾਂ ਲੀਡ ਲਗਾਤਾਰ ਉਹਨਾਂ ਦੀ ਵੱਧਦੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਅਠਾਈ ਸੌ ਵੋਟਾਂ ਦੇ ਨਾਲ ਅਰੋੜਾ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਤੀਜੇ ਨੰਬਰ ਤੇ bjp ਦੇ jiwan gupta ਤੇ ਚੌਥੇ ਨੰਬਰ ਤੇ ਅਕਾਲੀ ਦਲ ਦੇ ਪਰਉਪਕਾਰ ਘੁੰਮਣ ਨੇ। ਤਾਂ ਕੁੱਲ ਜੇਕਰ ਰਾਊਂਡਸ ਦੀ ਗੱਲ ਕਰਦੇ ਹਾਂ ਤਾਂ ਚੌਦਾਂ ਰਾਊਂਡਸ ਦੇ ਵਿੱਚ ਗਿਣਤੀ ਹੋਣੀ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਕੁੱਲ ਇੱਕ ਲੱਖ ਚੁਹੱਤਰ ਹਜ਼ਾਰ ਚਾਰ ਸੌ ਉਨੱਤੀ ਵੋਟਾਂ ਦੇ ਵਿੱਚੋਂ ਇਕਵੰਜਾ ਇਸ਼ਾਰੀਆ ਤੇਤੀ ਫੀਸਦ ਵੋਟਾਂ ਪਈਆਂ, ਯਾਨੀ ਕਿ ਤਕਰੀਬਨ ਨੱਬੇ ਹਜ਼ਾਰ ਵੋਟਾਂ ਹੁੰਦੀਆਂ ਨੇ। ਤਾਂ ਇਸੇ ਦਰਮਿਆਨ ਹੁਣ ਗਿਣਤੀ ਕੇਂਦਰਾਂ ਤੇ ਸਾਰੇ ਉਮੀਦਵਾਰ ਪੁੱਜ ਚੁੱਕੇ ਨੇ ਤੇ ਲਗਾਤਾਰ ਹੀ ਦੱਸ ਦਈਏ ਕਿ ਜਿਹੜੇ ਰੁਝਾਨ ਆ ਰਹੇ ਨੇ, ਜਿਸ ਦੇ ਵਿੱਚ aam aadmi party ਦੇ sanjeev arora ਦੀ ਲੀਡ ਬਣੀ ਹੋਈ ਹੈ। ਲੁਧਿਆਣਾ 'ਚ ਵੋਟਾਂ ਦੀ ਗਿਣਤੀ ਜਾਰੀ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਨੇ। ਤਾਂ ਦੱਸ ਦਈਏ ਕਿ ਪੰਜ ਰੁਝਾਨ ਜਿਹੜੇ ਨੇ, ਯਾਨੀ ਕਿ ਪੰਜ ਰਾਊਂਡਸ ਦੀ ਗਿਣਤੀ ਜਿਹੜੀ ਹੈ ਉਹ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ bharat bhushan ashu ਪਛੜੇ ਹੋਏ ਨੇ। ਅਠਾਈ ਸੌ ਵੋਟਾਂ ਦੇ ਨਾਲ aam aadmi party ਦੇ sanjeev arora ਇਸ ਵੇਲੇ ਅੱਗੇ ਚੱਲ ਰਹੇ ਨੇ। ਤਾਂ ਤੀਜੇ ਤੇ ਭਾਜਪਾ ਤੇ ਚੌਥੇ ਨੰਬਰ ਤੇ ਅਕਾਲੀ ਦਲ ਹੈ। ਤਾਂ ਦੱਸ ਦਈਏ ਕਿ ਟੱਕਰ ਜਿਹੜੀ ਹੈ ਇਸ ਵੇਲੇ ਉਹ ਤਾਂ ਜਿਹੜੀ bharat bhushan ashu ਤੇ sanjeev arora ਵਿਚਾਲੇ ਵਿਖਾਈ ਦੇ ਰਹੀ ਹੈ। ਹਾਲਾਂਕਿ ਸ਼ੁਰੂਆਤੀ ਰੁਝਾਨ ਤੋਂ ਹੀ sanjeev arora ਜਿਹੜੇ ਨੇ ਉਹ ਪਹਿਲੇ ਨੰਬਰ ਤੇ ਚੱਲ ਰਹੇ ਨੇ। ਤਾਂ ਹਲਕਾ ਪੱਛਮੀ ਦੀ ਜਿਮਨੀ ਚੋਣ ਦੇ ਲਈ ਵੋਟਾਂ ਦੀ ਗਿਣਤੀ ਜਾਰੀ ਹੈ ਤੇ ਉੱਥੇ bharat bhushan ashu ਜਿੱਥੇ ਦੂਜੇ ਨੰਬਰ ਤੇ ਨੇ ਤੇ ਉਧਰ sanjeev arora ਪਹਿਲੇ ਨੰਬਰ ਤੇ ਨੇ। ਪਹਿਲੇ ਰਾਊਂਡ ਤੋਂ ਹੀ sanjeev arora ਪਹਿਲੇ ਨੰਬਰ ਤੇ ਬਣੇ ਹੋਏ ਨੇ, ਤਾਂ ਲੀਡ ਲਗਾਤਾਰ ਉਹਨਾਂ ਦੀ ਵੱਧਦੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਅਠਾਈ ਸੌ ਵੋਟਾਂ ਦੇ ਨਾਲ ਅਰੋੜਾ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਤੀਜੇ ਨੰਬਰ ਤੇ bjp ਦੇ jiwan gupta ਤੇ ਚੌਥੇ ਨੰਬਰ ਤੇ ਅਕਾਲੀ ਦਲ ਦੇ ਪਰਉਪਕਾਰ ਘੁੰਮਣ ਨੇ। ਤਾਂ ਕੁੱਲ ਜੇਕਰ ਰਾਊਂਡਸ ਦੀ ਗੱਲ ਕਰਦੇ ਹਾਂ ਤਾਂ ਚੌਦਾਂ ਰਾਊਂਡਸ ਦੇ ਵਿੱਚ ਗਿਣਤੀ ਹੋਣੀ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਕੁੱਲ ਇੱਕ ਲੱਖ ਚੁਹੱਤਰ ਹਜ਼ਾਰ ਚਾਰ ਸੌ ਉਨੱਤੀ ਵੋਟਾਂ ਦੇ ਵਿੱਚੋਂ ਇਕਵੰਜਾ ਇਸ਼ਾਰੀਆ ਤੇਤੀ ਫੀਸਦ ਵੋਟਾਂ ਪਈਆਂ, ਯਾਨੀ ਕਿ ਤਕਰੀਬਨ ਨੱਬੇ ਹਜ਼ਾਰ ਵੋਟਾਂ ਹੁੰਦੀਆਂ ਨੇ। ਤਾਂ ਇਸੇ ਦਰਮਿਆਨ ਹੁਣ ਗਿਣਤੀ ਕੇਂਦਰਾਂ ਤੇ ਸਾਰੇ ਉਮੀਦਵਾਰ ਪੁੱਜ ਚੁੱਕੇ ਨੇ ਤੇ ਲਗਾਤਾਰ ਹੀ ਦੱਸ ਦਈਏ ਕਿ ਜਿਹੜੇ ਰੁਝਾਨ ਆ ਰਹੇ ਨੇ, ਜਿਸ ਦੇ ਵਿੱਚ aam aadmi party ਦੇ sanjeev arora ਦੀ ਲੀਡ ਬਣੀ ਹੋਈ ਹੈ। ਲੁਧਿਆਣਾ 'ਚ ਵੋਟਾਂ ਦੀ ਗਿਣਤੀ ਜਾਰੀ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਨੇ। ਤਾਂ ਦੱਸ ਦਈਏ ਕਿ ਪੰਜ ਰੁਝਾਨ ਜਿਹੜੇ ਨੇ, ਯਾਨੀ ਕਿ ਪੰਜ ਰਾਊਂਡਸ ਦੀ ਗਿਣਤੀ ਜਿਹੜੀ ਹੈ ਉਹ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ bharat bhushan ashu ਪਛੜੇ ਹੋਏ ਨੇ। ਅਠਾਈ ਸੌ ਵੋਟਾਂ ਦੇ ਨਾਲ aam aadmi party ਦੇ sanjeev arora ਇਸ ਵੇਲੇ ਅੱਗੇ ਚੱਲ ਰਹੇ ਨੇ। ਤਾਂ ਤੀਜੇ ਤੇ ਭਾਜਪਾ ਤੇ ਚੌਥੇ ਨੰਬਰ ਤੇ ਅਕਾਲੀ ਦਲ ਹੈ। ਤਾਂ ਦੱਸ ਦਈਏ ਕਿ ਟੱਕਰ ਜਿਹੜੀ ਹੈ ਇਸ ਵੇਲੇ ਉਹ ਤਾਂ ਜਿਹੜੀ bharat bhushan ashu ਤੇ sanjeev arora ਵਿਚਾਲੇ ਵਿਖਾਈ ਦੇ ਰਹੀ ਹੈ। ਹਾਲਾਂਕਿ ਸ਼ੁਰੂਆਤੀ ਰੁਝਾਨ ਤੋਂ ਹੀ sanjeev arora ਜਿਹੜੇ ਨੇ ਉਹ ਪਹਿਲੇ ਨੰਬਰ ਤੇ ਚੱਲ ਰਹੇ ਨੇ। ਤਾਂ ਹਲਕਾ ਪੱਛਮੀ ਦੀ ਜਿਮਨੀ ਚੋਣ ਦੇ ਲਈ ਵੋਟਾਂ ਦੀ ਗਿਣਤੀ ਜਾਰੀ ਹੈ ਤੇ ਉੱਥੇ bharat bhushan ashu ਜਿੱਥੇ ਦੂਜੇ ਨੰਬਰ ਤੇ ਨੇ ਤੇ ਉਧਰ sanjeev arora ਪਹਿਲੇ ਨੰਬਰ ਤੇ ਨੇ। ਪਹਿਲੇ ਰਾਊਂਡ ਤੋਂ ਹੀ sanjeev arora ਪਹਿਲੇ ਨੰਬਰ ਤੇ ਬਣੇ ਹੋਏ ਨੇ, ਤਾਂ ਲੀਡ ਲਗਾਤਾਰ ਉਹਨਾਂ ਦੀ ਵੱਧਦੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਅਠਾਈ ਸੌ ਵੋਟਾਂ ਦੇ ਨਾਲ ਅਰੋੜਾ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਤੀਜੇ ਨੰਬਰ ਤੇ bjp ਦੇ jiwan gupta ਤੇ ਚੌਥੇ ਨੰਬਰ ਤੇ ਅਕਾਲੀ ਦਲ ਦੇ ਪਰਉਪਕਾਰ ਘੁੰਮਣ ਨੇ। ਤਾਂ ਕੁੱਲ ਜੇਕਰ ਰਾਊਂਡਸ ਦੀ ਗੱਲ ਕਰਦੇ ਹਾਂ ਤਾਂ ਚੌਦਾਂ ਰਾਊਂਡਸ ਦੇ ਵਿੱਚ ਗਿਣਤੀ ਹੋਣੀ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਕੁੱਲ ਇੱਕ ਲੱਖ ਚੁਹੱਤਰ ਹਜ਼ਾਰ ਚਾਰ ਸੌ ਉਨੱਤੀ ਵੋਟਾਂ ਦੇ ਵਿੱਚੋਂ ਇਕਵੰਜਾ ਇਸ਼ਾਰੀਆ ਤੇਤੀ ਫੀਸਦ ਵੋਟਾਂ ਪਈਆਂ, ਯਾਨੀ ਕਿ ਤਕਰੀਬਨ ਨੱਬੇ ਹਜ਼ਾਰ ਵੋਟਾਂ ਹੁੰਦੀਆਂ ਨੇ। ਤਾਂ ਇਸੇ ਦਰਮਿਆਨ ਹੁਣ ਗਿਣਤੀ ਕੇਂਦਰਾਂ ਤੇ ਸਾਰੇ ਉਮੀਦਵਾਰ ਪੁੱਜ ਚੁੱਕੇ ਨੇ ਤੇ ਲਗਾਤਾਰ ਹੀ ਦੱਸ ਦਈਏ ਕਿ ਜਿਹੜੇ ਰੁਝਾਨ ਆ ਰਹੇ ਨੇ, ਜਿਸ ਦੇ ਵਿੱਚ aam aadmi party ਦੇ sanjeev arora ਦੀ ਲੀਡ ਬਣੀ ਹੋਈ ਹੈ।